ਖਾਲਸਾ ਆਇਆ ਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮਕੀ ਮੌਜ ਨਿਜ ਪੰਥ ਚਲਾਇਓ ਖਾਲਸਾ ਤਰ ਤੇਜ ਕਰਾਰਾ ਸਿਰ ਕੇਸ ਤਾਰ ਕਰ ਖੜਗ ਗਹਿ ਸਭ ਦੁਸ਼ਟ ਪਛਾਰਾ ਦਸ਼ਮੇਸ਼ ਪਾਸ਼ਾ ਤਾਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ 1699 ਈਸਵੀ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਜਣਾ ਕੀਤੀ ਸੋ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ ਖਾਲਸੇ ਦੇ ਸਾਜਣਾ ਦੇ ਸਰੀਆ ਬੇਨਤ ਬੇਨਤ ਵਧਾਈਆਂ ਹੋਣ। ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਮਹਾਨ ਪਰਉਪਕਾਰ ਜਿਹੜਾ ਸੀ ਉਹ ਕਰਨਾ ਕੀਤਾ। ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਵਾਲੇ ਸਥਾਨ ਤੇ 80000 ਦਾ ਇਕੱਠ ਸੰਗਤਾਂ ਦਾ ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਕਾਬਲ ਕੋਠੋਹਾਰ ਆਦਿ ਇਲਾਕਿਆਂ ਦੇ ਵਿੱਚੋਂ ਸੰਗਤਾਂ ਦਾ ਭਾਰੀ ਇਕੱਠ ਹੋਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਰੇ ਦੀਵਾਨ ਦੇ ਵਿੱਚ ਮਿਆਣ ਦੇ ਵਿੱਚੋਂ ਸ੍ਰੀ ਸਾਹਿਬ ਬਾਹਰ ਕੱਢ ਕਰਕੇ ਤੇ ਸੰਗਤਾਂ ਨੂੰ ਸੰਬੋਧਨ ਹੋ ਕਰਕੇ ਕਹਿਣਾ ਕੀਤਾ ਕਿ ਇੱਕ ਸਿੱਖ ਦੇ ਸਿਰ ਦੀ ਲੋੜ ਹੈ ਇਸ ਪ੍ਰਕਾਰ ਵਾਰੀ-ਵਾਰੀ ਸਭ ਤੋਂ ਪਹਿਲਾਂ ਪਾਈ ਦਾਇਆ ਸਿੰਘ ਜੀ ਜੋ ਲਾਹੌਰ ਦੇ ਰਹਿਣ ਵਾਲੇ ਸਨ ਉਹਨਾਂ ਤੋਂ ਬਾਅਦ ਪਾਈ ਧਰਮਚੰਦ ਜੀ ਫਿਰ ਹਿੰਮਤ ਰਾਏ ਜੀ ਫਿਰ ਮੋਹਕਮ ਚੰਦ ਜੀ ਫਿਰ ਤੇ ਪੰਜਵੇਂ ਪਿਆਰੇ ਭਾਈ ਸਾਹਿਬ ਚੰਦ ਜੋ ਬਿੱਦਰ ਤੋਂ ਚੱਲ ਕੇ ਆਏ ਸਨ ਸਾਰਿਆਂ ਨੇ ਵਾਰੀ-ਵਾਰੀ ਆਪਣੇ ਸਿਰ ਜਿਹੜੇ ਸੀ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਅਰਪਣ ਕੀਤੇ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਦੇ ਸਿਰ ਜਿਹੜੇ ਸੀ ਉਹ ਤਲਵਾਰ ਦੇ ਨਾਲ ਤੜ ਤੋਂ ਜੁਦਾ ਕੀਤੇ ਹਨ ਤੇ ਫਿਰ ਉਹਨਾਂ ਨੂੰ ਸ਼ਬਦ ਦੇ ਨਾਲ અમૃત ਦੇ ਨਾਲ સુરજીਤ ਕੀਤਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਪੰਜਾ ਪਿਆਰਿਆਂ ਦਾ ਖਿਤਾਬ ਜਿਹੜਾ ਸੀ ਦੇਣਾ ਕੀਤਾ ਤੇ ਮਹਾਰਾਜ ਸਾਹਿਬ ਜੀ ਨੇ ਦਇਆਰਾਮ ਤੋਂ ਦਇਆ ਸਿੰਘ ਧਰਮਚੰਦ ਤੋਂ ਧਰਮ ਸਿੰਘ ਹਿੰਮਤ ਰਾਏ ਤੋਂ ਹਿੰਮਤ ਸਿੰਘ ਭਾਈ ਬੋਕਮਚੰਦ ਤੋਂ ਬੋਕਮ ਸਿੰਘ ਇਸੇ ਤਰ੍ਹਾਂ ਸਾਹਿਬ ਚੰਦ ਤੋਂ ਸਾਹਿਬ ਸਿੰਘ ਉਹਨਾਂ ਦੇ ਨਾਮ ਰੱਖ ਕਰਕੇ ਇੱਕ ਖਾਲਸੇ ਨੂੰ ਇਹ ਕਹਿਣਾ ਕੀਤਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਸਿੱਖੇ ਜਮ ਦੇ ਵਿੱਚ ਪ੍ਰਵੇਸ਼ ਕਰਨਾ ਚਾਹੇਗਾ ਉਹਨੂੰ ਸਭ ਤੋਂ ਪਹਿਲਾਂ ਖੰਡੇ ਬਾਟੇ ਦਾ ਅੰਮਤ ਛਕਣਾ ਪਏਗਾ। ਪ੍ਰਥਮ ਰਹਿਤ ਜਹ ਜਾਣ ਖੰਡੇ ਕੀ ਪੌਲ ਛਕੈ ਸੋਈ ਸਿੰਘ ਪ੍ਰਧਾਨ ਵਰਨ ਪੌਲ ਜੋਲਾ ਹੈ। ਕਿਉਂਕਿ ਹਰ ਸਿੱਖ ਵਾਸਤੇ ਖੰਡੇ ਬਾਟੇ ਦੀ ਪੌਲ ਛਕਣੀ ਜਿਹੜੀ ਲਾਜ਼ਮੀ ਹੈ ਤੇ ਸਤਿਗੁਰੂ ਸਤੇਪਾਤਸਾ ਜੀ ਨੇ ਆਪ ਵੀ ਪੰજા ਪਿਆਰਿਆਂ ਦੇ ਅੱਗੇ ਬੇਨਤੀ ਕਰਕੇ ਭਾਈ ਦਇਆ ਸਿੰਘ ਜੀ ਨੂੰ ਕਹਿਣਾ ਕੀਤਾ ਕਿ ਜਿਵੇਂ ਤੁਸੀਂ ਦਇਆ RAM ਤੋਂ ਦਇਆ ਸਿੰਘ ਬਣੇ ਹੋ ਮੈਨੂੰ ਵੀ ਗੋਬਿੰਦਰਾਏ ਤੋਂ ਗੋਬਿੰਦ ਸਿੰਘ ਬਣਾਓ ਤੇ ਉਸ ਵੇਲੇ ਫਿਰ ਭਾਈ ਦਇਆ ਸਿੰਘ ਜੀ ਕਹਿਣ ਲੱਗੇ ਕਿ ਬਾਦਸ਼ਾਹ ਜੀ ਤੇ ਸਮਰਤ ਵਾਸਤੇ ਆਪਣਾ ਸਾਰਾ ਸੀਸ ਜਿਹੜੇ ਨੇ ਅਰਪਣ ਕੀਤੇ ਨੇ ਤੁਸੀਂ ਸਾਨੂੰ ਕੀ ਦਿਓਗੇ ਤੇ ਕਲਗੀਧਰ ਬਾਦਸ਼ਾਹ ਜੀ ਕਹਿਣ ਲੱਗੇ ਕਿ ਸਾਡਾ ਵੀ ਸੀਸ ਲੈ ਲਿਓ ਭਾਈ ਦਇਆ ਸਿੰਘ ਜੀ ਕਹਿਣ ਲੱਗੇ ਕਿ ਸਿੱਖ ਵੀ ਸਿਰ ਦੇਵੇ ਤੇ ਗੁਰੂ ਵੀ ਸਿਰ ਦੇਵੇ ਇਹ ਗੱਲ ਜੱਜਦੀ ਨਹੀਂ ਕਲਗੀਧਰ ਬਾਦਸ਼ਾਹ ਜੀ ਕਹਿਣ ਲੱਗੇ ਕਿ ਭਾਈ ਦਇਆ ਸਿੰਘ ਜੀ ਮੈਨੂੰ ਅਮਰਦੀ ਦਾ ਜਰੂਰ ਦਿਓ ਬੈ ਇਸ ਅਮਰਤ ਵਾਸਤੇ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦੇਵਾਂਗਾ। ਸੋ ਕਲਗੀਧਰ ਪਾਤਸ਼ਾਹ ਜੀ ਨੇ ਇਸ ਅਮਰਤ ਵਾਸਤੇ ਆਪਣਾ ਸਾਰਾ ਸਰਬੰਸ ਆਪਣੇ ਪਿਤਾ ਦਿੱਲੀ ਵਿਖੇ ਤਿਲਕ ਜੰਨੂ ਰਾਖਾ ਪ੍ਰਭਤਾ ਕਾ ਕੀਨੋ ਬੜੋ ਕਲੂ ਮੈਂ ਸਾਖਾ ਆਪਣੇ ਚਾਰੇ ਸਹਬਜ਼ਾਦੇ ਜਿਹੜੇ ਸੀ ਦੋ ਵੱਡੇ ਸਹਬਜ਼ਾਦੇ ਚਮਕੌਰ ਦੀ ਗੜੀ ਵਿੱਚ ਛੋਟੇ ਸਹਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਨ ਕਰਕੇ ਮਾਂ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਸ਼ਹੀਦ ਕਰਵਾ ਕਰਕੇ ਤੇ ਸਤਿਗੁਰੂ ਜੀ ਨੇ ਆਪਣਾ ਸਾਰਾ ਸਰਬੰਸ ਜਿਹੜਾ ਸੀ ਕੁਰਬਾਨ ਕਰ ਦਿੱਤਾ ਸੋ ਇਸ ਪ੍ਰਕਾਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਤੇ ਬੜੇ ਮਹਾਨ ਪਰ ਉਪਕਾਰ ਕੀਤੇ ਨੇ ਖਾਲਸਾ ਪੰਥ ਦੀ ਸਾਜਣਾ ਕਰਕੇ ਤੇ ਮਹਾਰਾਜ ਨੇ ਸਾਨੂੰ ਰਹਿਤ ਮੈਂ ਦੱਸਣਾ ਕੀਤੀ ਕਿ ਰਹਿ ਨਹੀਂ ਰਹੇ ਸੋਈ ਸਿੱਖ ਮੇਰਾ ਉਹ ਸਹਿਤ ਮੈਂ ਉਸ ਦਾ ਥੇਰਾ ਰਹਿਤ ਬਿਨਾ ਨਹੀਂ ਸਿੱਖ ਕਹਾਵਾ ਰਹਿਤ ਬਿਨਾ ਨਰਨਰਕੇ ਜਾਵੇ ਕਿ ਉਹ ਮੇਰਾ ਸਿੱਖ ਹੈ ਜਿਹੜਾ ਰਹਿਤ ਦੇ ਵਿੱਚ ਰਹੇਗਾ ਖਾਲਸਾ ਖਾਸ ਕਹਾਵੇ ਸੋਈ ਜਾਂ ਕੇ ਹਿਰਦੇ ਭਰਮਣਾ ਸੋਈ ਮਹਾਰਾਜ ਨੇ ਖਾਲਸੇ ਨੂੰ ਆਪਣਾ ਖਾਸ ਰੂਪ ਬਣਾਇਆ ਹੈ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹੂੰ ਕਰੋ ਨਿਵਾਸ ਸੋ ਇਸ ਪ੍ਰਕਾਰ ਇਹ ਵਿਸਾਖੀ ਦਾ ਦਿਹਾੜਾ ਜਿਹੜਾ ਬੜਾ ਮਹਾਨ ਪਵਿੱਤਰ ਦਿਹਾੜਾ ਹੈ ਸਿੱਖੀ ਇਤਿਮ ਦੇ ਵਿੱਚ ਹਰ ਸਿੱਖ ਬੜੇ ਪ੍ਰੇਮ ਸ਼ਰਧਾ ਤੇ ਸਤਕਾਰ ਦੇ ਨਾਲ ਮਨਾਉਂਦਾ ਹੈ ਸੋ ਹੋਰ ਵੀ ਬੜੇ ਇਤਿਹਾਸਕ ਦਿਹਾੜੇ ਅੱਜ ਦੇ ਵਿਸਾਖ ਮਹੀਨੇ ਦੇ ਨਾਲ ਜੁੜੇ ਹੋਏ ਨੇ ਸਮਾ ਨੇ ਦਾਸ ਵੱਲੋਂ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੀ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ 326ਵੇਂ ਖਾਲਸਾ ਸਾਜਣਾ ਦਿਵਸ ਦੀਆਂ ਬੇਨਤ ਬੇਨਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਖੀ ਦਾ ਦਿਹਾੜਾ ਹੈ ਖਾਲਸੇ ਦਾ ਜਨਮ ਦਿਹਾੜਾ ਹੈ ਅੱਜ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੋ ਕਿ ਗੁਰਦਰਾ ਕਾਨ ਸਾਹਿਬ ਔਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸੇ ਦਾ ਜਨਮ ਹੋਇਆ ਉੱਥੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਜੀ ਨੇ ਐਂਲਾ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਫਿਰ ਉਹਨਾਂ ਕੋਲੋਂ ਆਪ ਅੰਮ੍ਰਿਤ ਛਕਿਆ ਆਪੇ ਗੁਰੂ ਆਪੇ ਸੇਵਕ ਦਾ ਪਦੰਕ ਦਿੱਤਾ ਸੋ ਸਾਰੀ ਸੰਗਤ ਇਸ ਵੇਲੇ ਸੰਗਤਾਂ ਗੁਰਦਰਾ ਕਾਨ ਸਾਹਿਬ ਵਿਖੇ ਦਰਸ਼ਨ ਕਰਨ ਆ ਰਹੀਆਂ ਹਨ ਔਰ ਗੁਰੂ ਮਹਾਰਾਜ ਜੀ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਔਰ ਜਿਨ੍ਹਾਂ ਜਿਨ੍ਹਾਂ ਨੇ ਬਾਈ ਖੰਡੇ ਪਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਖੰਡੇ ਪਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਔਰ ਗੁਰੂ ਕਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਵਾਹਿਗੁਰੂ ਦਾ ਸਿਮਰਨ ਕਰਕੇ ਆਪਣਾ ਜਨਮ ਤੇ ਸਫਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਸ਼ੁਭ ਦਿਹਾੜਾ ਜਿਵੇਂ ਕਿ ਆਪ ਸਾਰੇ ਜਾਣਦੀਆਂ ਹੋ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾਨਕਪੁਰ ਸਾਹਿਬ ਜੀ ਦੇ ਵਿਖੇ ਪੰਜ ਸਿੰਘਾਂ ਨੂੰ ਲੈ ਕੇ ਅਮਰ ਦੀ ਦਾਤ ਬਖਸ਼ੀ ਸੀ ਅਜਾ ਦਿਨ ਵਿਸਾਖੀ ਦੇ ਦਿਹਾੜੇ ਨਾਲ ਮਨਾਇਆ ਜਾਂਦਾ ਹੈ ਅਜਦੇ ਦੇ ਨਾਲ ਕਿਸਾਨਾਂ ਦੇ ਫਸਲ ਜੀ ਪੱਕ ਜਾਂਦੀ ਹੈ ਖਾਲਸੇ ਦੇ ਖਾਲਸੇ ਦੇ ਕਰਨ ਇਹ ਜਿਹੜਾ ਦਿਨ ਹੈ ਬਹੁਤ ਸ਼ੁਭ ਦਿਹਾੜਾ ਮਨਾਇਆ ਜਾਂਦਾ ਹੈ ਖਾਲਸੇ ਅਜਦੇ ਦਿਵਸ ਨੂੰ ਖਾਲਸਾ ਸਾਜਨਾ ਦਿਵਸ ਕੱਕਦੇ ਹਨ ਅਜਦੇ ਦਿਵਸ ਨੂੰ ਅਜਦੇ ਦਿਵਸ ਨੂੰ ਲੈ ਕੇ ਸਮੂਹ ਖਾਲਸਾ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਨ ਜਿਹੜਾ ਅਨੰਦਪੁਰ ਸਾਹਿਬ ਨਹੀਂ ਪਹੁੰਚ ਸਕਦਾ ਸਮੂਹ ਗੁਰਸਾਧ ਦੇ ਦਰਸ਼ਨ ਕਰਨ ਜਾਂਦੇ ਹਨ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਦਾਤ ਲੈ ਕੇ ਗੁਰੂ ਸਾਹਿਬ ਦੇ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ ਇਸ ਇਸ ਤਰੀਕੇ ਨਾਲ ਜਿਵੇਂ ਮੈਂ ਪੰਜ ਕਕਾਰੀ ਹੋ ਗਏ ਆਪ ਜੋ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਪੰਜ ਕਕਾਰੀ ਹੋ ਗਿਆ ਆਪਣਾ ਇਤਨੇ ਅਮਦਾ ਸਮਾਂ ਸੰਭਾਲਣਾ ਚਾਹੀਦਾ ਹੈ ਇਹੋ ਕਹਿਣੇ ਮੇਰੇ ਕਹਿਣ ਸੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਵੇ ਖਾਲਸੇ ਦਾ ਦਿਹਾੜਾ ਜੀ ਨਾਲ ਸੰਗਰਾਮ ਦਾ ਦਿਹਾੜਾ ਆ ਤੇ ਮੈਂ ਤੇ ਇਹੋ ਹੀ ਕਹੂੰਗਾ ਜੀ ਕਿ ਫਰੂ ਵਾਲੇ ਬਣੀਏ ਤੇ ਹੱਕ ਹਾਲ ਦੀ ਕਮਾਈ ਕਰੀਏ ਜੀ ਤੇ ਸਭ ਦਾ ਭਲਾ ਮੰਗੀਏ ਅੱਜ ਅਰਦਾਸ ਕੀਤੀ ਸਰਬੱਤ ਦਾ ਭਲਾ ਮੰਗਿਆ ਜੀ ਮਾਧਮਾ ਸਭ ਦਾ ਭਲਾ ਕਰੇ ਸਭ ਨੂੰ ਤੰਦਰੁਸਤੀਆਂ ਤਰਕੀਆਂ ਬਖਸ਼ੇ ਜੀ ਸਭ ਦੇ ਸਿਰ ਤੇ ਮੇਰ ਭਰਾਏ ਹੱਥ ਰੱਖ ਕੇ ਤੇ ਸਾਰੇ ਗੁਰੂ ਵਾਲੇ ਬਣ ਆਪ ਵੀ ਗੁਰੂ ਤੋਂ ਸਿੱਖਿਆ ਲੈਣ ਗੁਰਮਿਲ ਚੱਜ ਅਚਾਰ ਸਿੱਖ ਤਦ ਕਦੇ ਨਾ ਲੱਗਾ ਦੁੱਖ ਕਿਉਂ ਕਿਉਂਕਿ ਸਭਨਾ ਸੌਰੇ ਵੰਝਣਾ ਸਭ ਮੁਕਲਾਮਨ ਹਾਰ ਨਾਨਕ ਧਨ ਸੁਹਾਗਣੀ ਜਿਨ ਸਹਿ ਨਾਲ ਪਿਆਰ ਗੁਰੂ ਦੇ ਨਾਲ ਪਿਆਰ ਕਰੀਏ ਤੇ ਆਪਣੇ ਬੱਚਿਆਂ ਨੂੰ ਸਿੱਖਿਆ ਦੇਈਏ ਜੀ ਤੇ ਗੁਰੂ ਵਾਲੇ ਬਣੀਏ ਅੱਜ ਤਾਂ ਸੁਭਦਾਂ ਦੀ ਬੜੀ ਮਾਰੀ ਗੁਰੂ ਕੋਲੋਂ ਕਿਰਪਾ ਕੀ ਦੀ ਮਹਾਨ ਕਿਰਪਾ ਕਿੰਨੀ ਕਵਾਸੇ ਸਾਨੂੰ ਹੀ ਸਜਾ ਆਈ ਆ ਤੇ ਬਹੁਤ ਕਰਦੀ ਕਰਾਏ ਸਿੰਘ ਜਿਹੜੇ ਨੇ ਰਹਿਦੇ ਬੜੀ ਕਿਰਪਾ ਵਾਖਦੀ ਮਹਾਨ ਕਿਰਪਾ ਦੀ ਸੱਚੇ ਪਾਤਸ਼ਾਹ ਅੱਜ ਦਾ ਦਿਨ ਤੇ ਬਹੁਤ ਹੀ ਸ਼ੁਭ ਤੇ ਦਿਹਾੜਾ ਬੜਾ ਵਧੀਆ ਚਾਹੁੰਦੇ ਹੋ ਸੰਗਤ ਸਿੰਘ ਸੰਗਤ ਇਹ ਚਾਹੁੰਦੇ ਪੰਦਰਸ਼ਕ ਗੁਰੂ ਵਾਲੇ ਬਣੋ ਗੁਰੂ ਗੋਬਿੰਦ ਸਿੰਘ ਜੀ ਦੇ ਵਾਦੇ ਤੇ ਚੱਲੋ ਉਹਨਾਂ ਦੇ ਕਦਮਾਂ ਤੇ ਚੱਲੋ ਜੋ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਤੇ ਬਾਣੇ ਦੇ ਵਿੱਚ ਰਹੋ ਸਿੰਘ ਸੱਜਣਾ ਚਾਹੀਦਾ ਸਾਡੇ ਹਰ ਕਿਸੇ ਸੱਜਣਾ ਚਾਹੀਦਾ ਬਹੁਤ ਜ਼ਰੂਰੀ ਆ ਇਹ ਸੱਚੀ ਗੱਲ ਆ ਹਰ ਵਾਦੇ ਦੇ ਬੱਚਿਆਂ ਸਾਰਿਆਂ ਨੂੰ ਜੋ ਬੱਚੇ ਉਹਨਾਂ ਨੇ ਸਿਆਣੇ ਸਾਰਿਆਂ ਨੇ ਮੰਬਰ ਤੋਂ ਬਗੈਰ ਗਤੀ ਨਹੀਂ ਮਾੜੀ ਨੂੰ ਸਾਨੂੰ ਸਕੇਆ ਤੇ ਆਪਣੇ ਸਕੇਣਾ ਬਹੁਤ ਜ਼ਰੂਰੀ ਆ ਤੇ ਸਿੰਘ ਸੱਜਣਾ ਜ਼ਰੂਰੀ ਆ ਤੇ ਪਾਕਿਸਤਾਨ ਅਸੇ ਹੋਣੀ ਪਹੁੰਚੀ ਵੀ ਆ ਅੱਜ ਸਿੱਖਤੋਂ ਨੇ ਚ ਬੜਾ ਪੁਤਤਰ ਦਿਹਾੜਾ ਖਾਲਸੇ ਦਾ ਸੱਜਣਾ ਦੇਸ ਸਿਆ ਗੁਰਮਹਾਰਾਏ ਨੇ ਇਹ ਜਾਤ ਪਾਤਾਂ ਦਾ ਤਰਮ ਖਤਮ ਕਰਕੇ ਸਭ ਕੁਝ ਨੂੰ ਇੱਕੋ ਬਰਾਬਰ ਜਿਹੜਾ ਫਲਸਫਾ ਹੀ ਉਹ ਦਿੱਤਾ ਜੀ ਦਿਨ ਤੇ ਬੜੀ ਖੁਸ਼ੀ ਹੁੰਦੀ ਹੈ ਦਰਸ਼ਨ ਕਰਕੇ ਗੁਰੂ ਮਹਾਰਾਜ ਦੇ ਕਿਉਂਕਿ ਅੱਜ ਇੱਥੇ ਆਇਓ ਦਰਸ਼ਨਾਂ ਤੇ ਹਾਂ ਜੀ ਮੈਂ ਇੱਥੇ ਦੇ ਰਹਿਣ ਵਾਲਾ ਤਕਰੀਬ ਰੋਜ਼ ਆ ਹੀ ਜਾਂਦਾ ਬਾਬਾ ਲੈ ਹੀ ਆਉਂਦਾ ਦਰਸ਼ਨ ਕਰਾਉਣ ਉਹਦੀ ਕਿਰਪਾ ਵਾ ਜੀ ਦਰਸ਼ਨ ਦੇਣਾ ਤੇ ਬੜੀ ਕਿਰਪਾ